ਉਸ ਦੌਰਾਨ ਫਿਰ ਇਹ ਵੀ ਕੀਤਾ ਇਹਨਾਂ ਨੇ ਵੀ ਮਾਫੀ ਨੂੰ ਮਾਫੀ ਦੇਤੀ, ਮਾਫੀ ਨੂੰ ਜਿਹੜਾ ਜਸਟੀਫਾਈ ਕਰਨ ਲਈ ਅੱਸੀ ਨੱਬੇ ਲੱਖ ਦੇ SGPC ਨੇ ਇਸ਼ਤਿਹਾਰ ਵੀ ਦਿੱਤੇ। ਤੇ ਇਹ ਸਾਰਾ ਕੁਝ ਲੋਕਾਂ ਦੇ ਨੋਟਿਸ 'ਚ ਹੈ। ਇਹਦੇ ਇਹਨੂੰ ਜਿਹੜਾ pardeep kaler ਹੈ ਕਿਵੇਂ ਦੱਸਦਾ ਹੈ, ਉਹਦਾ ਆਪਦਾ ਇੱਕ ਨੈਰੇਟਿਵ ਹੈ ਦੱਸਣ ਦਾ ਵੀ ਅਸੀਂ ਆਏ ਗਏ ਆਏ ਗਏ। ਪਰ ਇਹ ਹੈ ਗੱਲ ਹੈ ਵੀ ਗੱਲਾਂ ਸਾਰੀਆਂ ਹੋਈਆਂ, ਅਸੀਂ pardeep kaler ਦੀ ਸਾਰੀ ਗੱਲ ਨੂੰ ਉਸੇ ਤਰੀਕੇ ਨਾਲ ਨਾ ਵੀ ਲਈਏ ਜਿਸ ਤਰੀਕੇ ਨਾਲ ਦੱਸ ਰਿਹਾ, ਉਹ ਇੱਕ ਤਰੀਕਾ ਤੌਰ ਤਰੀਕੇ ਨਾਲ ਅਸੀਂ ਨਾ ਹੀ ਮੰਨੀਏ, ਗਲਤ ਰਹਿ ਗਿਆ। ਜਿਵੇਂ ਹੁਣ ਇਹਨਾਂ ਦਾ ਵਕੀਲ ਹੈ ਅਕਾਲੀ ਦਲ ਦਾ ਕਲੇਰ, ਉਹਨੇ ਕਿਹਾ ਜੀ ਉਹ ਤੇ ਪੰਜ ਕੇਸ ਹੈ।
arshdeep kaler.
ਹਾਂ, ਉਹ ਉਹ ਕਹਿੰਦਾ ਪੰਜ ਕੇਸ ਆ, ਠੀਕ ਆ, ਉਹਦੇ ਤੇ ਕੇਸ ਹੈਗੇ ਆ, ਤਾਂ ਹੀ ਤਾਂ ਵਾਅਦਾ ਮਾਫ ਗਵਾਹ ਬਣਿਆ। ਕੇਸ ਹੈਗੇ ਆ, ਉਹਨੇ ਆਪਦੀ ਸਕਿਨ ਬਚਾਉਣ ਲਈ ਵਾਅਦਾ ਮਾਫ ਗਵਾਹ ਬਣਿਆ, ਪੇਸ਼ ਹੋਇਆ ਜਾਂ ਉਹਨੂੰ ਲੱਗਿਆ ਹੀ ਮੈਨੂੰ ਆਹ ਕਰਨਾ ਪਊਗਾ। ਉਹ ਵਾਅਦਾ ਮਾਫ ਗਵਾਹ ਦਾ ਮਤਲਬ ਇਹ ਹੁੰਦਾ ਵੀ ਉਹ ਕੇਸਾਂ 'ਚ ਇਨਵੋਲਵ ਹੈ, ਪੰਜਾਂ 'ਚ ਹੀ, ਜ਼ਿਆਦਿਆਂ 'ਚ, ਸਾਰਿਆਂ 'ਚ ਇਨਵੋਲਵ ਹੈ ਉਹ ਸਾਰਾ। ਉਹ ਬੇਅਦਬੀ ਦੇ ਕੇਸ ਦੇ ਵਿੱਚ dera sacha sauda ਵੱਲੋਂ ਜੋ ਵੀ ਹੋਇਆ ਉਹ ਸਾਰੇ ਦੇ ਵਿੱਚ ਉਹ ਇਨਵੋਲਵ ਹੈ। ਉਹ ਕਹਿੰਦਾ ਵੀ ਆ ਮੈਂ ਇਨਵੋਲਵ ਹਾਂ ਸਾਰੇ 'ਚ, ਬੰਬੇ ਗਿਆ, ਉੱਥੇ ਗਿਆ, ਉੱਥੇ ਗਿਆ। ਚਲੋ ਇਹ ਸਾਰੀ ਨਿੱਟੀ ਗ੍ਰਿਟੀ ਤੋਂ ਵਿੱਚ ਅਸੀਂ ਨਾ ਵੀ ਉਹਦੀ ਗੱਲ ਨੂੰ ਮੰਨੀਏ, ਪਰ ਇਹ ਸਾਰਾ ਪ੍ਰੋਸੈਸ ਹੋਇਆ ਜਿਹੜਾ ਕਿ ਅਸੀਂ ਅਠਾਰਾਂ ਦੇ ਵਿੱਚ ਲਿਖਤੀ ਰੂਪ ਚ ਦੇ ਚੁੱਕੇ ਹਾਂ। ਲਿਖਤੀ ਰੂਪ ਚ ਕਦੇ ਇੱਕ ਦਿਨ ਵੀ ਅਕਾਲੀ ਦਲ ਵੱਲੋਂ ਉਹਦੀ ਉਹਦਾ ਕਿਸੇ ਕਿਸਮ ਦਾ ਕੋਈ ਕੰਟਰਾਡਿਕਸ਼ਨ ਨਹੀਂ ਆਈ, ਕਿਸੇ ਕਿਸਮ ਦੇ ਕਿਸੇ ਕਿਸੇ ਬੰਦੇ ਨੇ।
ਸਵਾਲ।